ਨਵ ਦੀ ਮਾਂ,
ਹਾਂਜੀ।
ਪਾਣੀ ਲਿਆ ਘੁੱਟ ਪੀਏ।
ਆ ਗਿਆ।
ਆਏ ਹਾਏ,
ਆਓ।
ਕੋਈ ਕੰਮ ਕਰਨ ਨੂੰ ਵੀ ਜੀ ਨਹੀਂ ਕਰਦਾ,
ਹਾਏ,
ਦਿਲ ਹਰ ਵੇਲੇ ਬੁੱਝਿਆ ਬੁੱਝਿਆ ਰਹਿੰਦਾ ਵਾ।
ਮੈਨੂੰ ਨਾ ਸਵੇਰ ਦਾ ਦੱਸਣ ਦੱਸਣ ਕਰਨ ਡਈ ਆ ਤੇ ਦੱਸਿਆ ਨਹੀਂ।
ਹੂੰ
ਮੈਂ ਕਿਹਾ ਆਪ ਤਾਂ ਮੈਂ ਫਿਕਰ 'ਚ ਹੈ ਹੀ ਆ, ਤੁਹਾਨੂੰ ਵੀ ਲੱਗੇਗਾ। ਅੱਜ ਜਿਉਂ ਸੁੱਤੀ ਨਾ ਤੇ ਜਿਉਂ ਮੇਰੇ ਨਾਲ ਸੁਪਨੇ 'ਚ ਆਈ ਆ।
ਹੂੰ ਅੱਛਾ,
ਸੁਪਨੇ 'ਚ ਆਵਾਜ਼ਾਂ ਮਾਰੇ, ਜੰਗਲ ਜਿਹਾ ਸੀ।
ਕੀ ਆਂਦੀ?
ਮੰਮੀ ਮੰਮੀ ਮੈਨੂੰ ਬਚਾ ਲਾ, ਮੰਮੀ ਮੈਨੂੰ ਬਚਾ ਲਾ। ਤੇ ਜਦੋਂ ਮੈਂ ਭੱਜ ਕੇ ਗਾਂਹ ਹੋਣ ਪਵਾਂ, ਅੱਗੇ ਮੈਨੂੰ ਲੱਭੇ ਕੱਖ ਨਾ। ਫੇਰ ਮੈਂ ਉਹ- ਉੱਥੇ ਹੀ ਖਲੋ ਜਾ, ਫੇਰ ਆਵਾਜ਼ਾਂ ਮਾਰੇ, ਮੰਮੀ ਮੰਮੀ ਮੈਨੂੰ ਬਚਾ ਲਾ, ਮੰਮੀ ਮੈਨੂੰ ਬਚਾ ਲਾ। ਮੈਂ ਕਿਹਾ ਖਰੇ ਕਿਹੜੀ ਹਾਲਤ 'ਚ ਹੋਊਗੀ ਮੇਰੀ ਧੀ। ਤੇ ਜਦੋਂ ਮੈਂ ਜਾਂਦੀ ਹਾਂ ਤੇ ਉਦੋਂ ਅੱਗੇ ਲੱਭਦਾ ਕੁਛ ਨਹੀਂ, ਓਨਾ ਚਿਰ ਨੂੰ ਤੁਸੀਂ ਆਵਾਜ਼ ਮਾਰਤੀ ਵੀ ਉੱਠ ਚਾਹ ਬਣਾ। ਤੇ ਮੈਂ ਤੇ ਖਰੇ ਤੂੰ ਨਾ ਮੈਨੂੰ ਠਾਲਦਾ ਤੇ ਖਰੇ ਕਿਤੇ ਮੈਨੂੰ ਮੇਰੀ ਧੀ ਮਿਲ ਹੀ ਪੈਂਦੀ ਸੁਪਨੇ 'ਚ ਹੀ। ਦੱਸ ਹੀ ਜਾਂਦੀ ਮੇਰੇ ਨਾਲ ਕੀ ਹੋਇਆ ਵਾ।
ਸੁਪਨੇ ਕਿਹੜੇ ਸੱਚ ਹੁੰਦੇ ਆ, ਕੀ ਪਤਾ ਹੁਣ ਰੱਬ ਜਾਣਦਾ ਕੀ ਹੋਇਆ ਕੀ ਨਹੀਂ ਹੋਇਆ, ਹਨਾ। ਸਿਆਣਿਆਂ ਨੇ ਆਖਿਆ ਸੁਪਨਿਆਂ ਤੂੰ ਸੁਲਤਾਨ, ਸੌ ਸਾਲਾਂ ਦੇ ਵਿਛੜੇ ਆਣ ਮਿਲਾਵੇਂ ਰਾਤ। ਠੀਕ ਆ ਕਿ ਨਹੀਂ? ਕਈ ਸਾਲਾਂ ਬਾਅਦ ਕਈ ਬੰਦੇ ਜਿਹੜੇ ਸੁਪਨੇ ਜਾਣ ਕੇ ਮਿਲਦੇ ਆ, ਕੋਈ ਪਤਾ ਹੁੰਦਾ ਰੂਹਾਂ ਕਿੱਥੇ ਤੁਰੀਆਂ ਫਿਰਦੀਆਂ, ਕੀ ਹੁੰਦਾ।
ਓਦਾਂ ਮੈਂ ਨਹੀਂ ਆ, ਜੇ ਕਿਤੇ ਮੈਨੂੰ ਮਿਲ ਪੈਂਦੀ ਨਾ, ਹੋ ਸਕਦਾ ਆਪਣੇ ਦੁੱਖ ਮੈਨੂੰ ਦੱਸ ਹੀ ਜਾਂਦੀ, ਮੈਨੂੰ ਪਤਾ ਲੱਗ ਹੀ ਜਾਂਦਾ ਕਿੱਥੇ ਹੈ ਜਾਂ ਹੈਗੀ ਆ ਜਾਂ ਹੈ ਨਹੀਂ ਆ।
ਬਾਕੀ ਮਹਾਰਾਜ ਜਾਣਦਾ ਹੁਣ ਕੀ ਹੋਇਆ।
ਪਰ ਸੁਪਨੇ 'ਚ ਮੈਨੂੰ ਉੱਦਾਂ ਹੀ ਤੁਰੀ ਉੱਥੇ ਖਲੋਤੀ ਲੱਭਦੀ ਆ ਰੁੱਖ ਦੇ ਉਹਲੇ।
ਮੈਂ ਕਿਹਾ ਤੂੰ ਵੇਖ ਲੈ ਉਦਾਂ ਤਗੜੇ ਦਾ ਕਹਿੰਦੇ ਸੱਤੀਵੀਂ ਸੌ ਹੁੰਦਾ ਵਾ। ਸਾਡੇ ਕੋਲ ਪੈਸੇ ਨਹੀਂ ਲੱਗੇ ਮਗਰ ਅਗਲੇ ਤਗੜੇ ਸੀ, ਉਹਨਾਂ ਨੇ ਸਿਫਾਰਸ਼ਾਂ ਸਫੂਰਸ਼ਾਂ ਪਾ ਕੇ ਪਤਾ ਨਹੀਂ ਕੀ ਦਿੱਤਾ ਲਿਆ ਕਿੱਦਾਂ ਕੀਤਾ ਵਾ ਤੇ ਕੇਸ ਨੱਪ ਛੜਿਆ ਵਾ। ਜਾਂਦੇ ਆ ਤੇ ਅਗਲੇ ਗੱਲ ਹੀ ਨਹੀਂ ਸੁਣਦੇ, ਆਂਦੇ ਸਾਡੇ ਕੋਲ ਕੋਈ ਸਬੂਤ ਹੀ ਹੈ ਨਹੀਂ, ਕੋਈ ਸਬੂਤ ਹੋਊਗਾ ਤੇ ਫਿਰ ਗੱਲ ਕਰਾਂਗੇ।
ਸੋਚਨੀ ਆ ਕਿ ਜੇ ਇਹਨਾਂ ਦੀ ਇੰਨੀ ਚੱਲਦੀ ਸੀ ਸਰਕਾਰੀ ਦਰਬਾਰੇ ਤੇ ਕਿਤੇ ਸਾਡੀ ਧੀ ਨੂੰ ਜੋੜ ਪਾ ਕੇ ਲੱਭ ਲੈਂਦੇ, ਕਿਤੇ ਸਾਡੀਆਂ ਵੀ ਆਂਦਰਾਂ ਨੂੰ ਸੇਕ ਨਾ ਲੱਗਦਾ।
ਦੱਸਾਂ ਦੱਸਾਂ ਗੱਲ ਕੀ ਆ, ਜਿਹੜੀ ਉਹਦੀ ਮਾਂ ਵਾ ਨਾ ਪਿੰਦਰ ਦੀ, ਉਹ ਕਿੱਥੇ ਉਹਨੂੰ ਲੱਭਣਾ ਚਾਹੁੰਦੀ ਆ?
ਸਾਡਾ ਤਾਂ ਨਾ ਨਾ ਸੋਚਿਆ ਇਹਨਾਂ ਕੁਛ ਵੀ।
ਉਹ ਤੇ ਅੱਗੇ ਚਾਹੁੰਦੀ ਵੀ ਇਹ ਮੇਰੇ ਗਲੋਂ ਲੱਥੀ ਤੇ ਵਧੀਆ ਹੋਇਆ ਵਾ। ਕੀ ਪਤਾ ਹੁਣ ਕੀ ਹੋਇਆ ਤੇ ਕੀ ਨਹੀਂ ਹੋਇਆ। ਜੇ ਤੇ ਉਹ ਲੱਭਦੀ ਜਾਂ ਕੋਈ ਗੱਲ ਨਿਕਲਦੀ ਵਿੱਚੋਂ ਤੇ ਪਤਾ ਲੱਗਦਾ ਕੀ ਹੋਇਆ ਤੇ ਕੀ ਨਹੀਂ। ਗੱਲ ਤੇ ਜਿਹੜੀ ਉਦਾਂ ਹੀ ਘੁੱਟੀ ਦੀ ਘੁੱਟੀ ਆ ਜੇ, ਠੀਕ ਆ ਕਿ ਨਹੀਂ?
ਚਲੋ ਮੈਂ ਤਾਂ ਨਹੀਂ ਆ, ਜੇ ਕਿਤੇ ਮੇਰੀ ਧੀ ਜਿੰਦੀ ਹੋਵੇ ਨਾ, ਜਿੱਥੇ ਵੀ ਹੋਏ ਸੁਖੀ ਹੋਏ ਬਸ, ਮੈਨੂੰ ਹੋਰ ਕੁਛ ਨਹੀਂ ਚਾਹੀਦਾ।
ਪਰ ਮੈਂ ਤੈਨੂੰ ਮੈਂ ਤੈਨੂੰ ਇੱਕ ਗੱਲ ਦੱਸਾਂ, ਕਦੀ ਨਾ ਕਦੀ ਕੋਈ ਨਾ ਕੋਈ ਸੁਰਾਗ ਨਿਕਲੂਗਾ ਜ਼ਰੂਰ। ਰੱਬ ਦੇ ਘਰ 'ਚ ਦੇਰ ਆ ਅੰਧੇਰ ਨਹੀਂ, ਇਹ ਤੈਨੂੰ ਮੈਂ ਦੱਸ ਦਿੰਦਾ। ਪਰਮਾਤਮਾ ਨੂੰ ਯਾਦ ਕਰਿਆ ਕਰ, ਅਰਦਾਸ ਕਰਿਆ ਕਰ ਵੀ ਸਾਡੀ ਧੀ ਦਾ ਪਤਾ ਲੱਗ ਜੇ। ਮੈਂ ਤੇ ਨਾ ਰੱਬਾ ਕਿਤੇ ਜਿੰਦੀ ਜਾਗਦੀ ਹੋਏ ਵਿਚਾਰੀ ਤੇ ਕਿਤੇ ਐਦਾਂ ਹੀ ਘਰ ਆ ਜੇ ਜਿੱਦਾਂ ਗਈ ਹੈ। ਠੀਕ ਹੈ ਨਾ?
ਓਦਾਂ ਮੈਂ ਕਿਹਾ, ਧੀ ਦੇ ਕੇ ਤੇ ਜਵਾਈ ਲੱਭੀ ਦਾ, ਤੇ ਜਵਾਈ ਨੇ ਵੇਲਾ ਸਾਡਾ ਸਾਥ ਹੀ ਨਹੀਂ ਦਿੱਤਾ।
ਉਹਨੇ ਫਿਰ ਆਪਣੀ ਮਾਂ ਦੀ ਸੁਣੀ ਨਾ ਗੱਲ, ਜੇ ਸਾਡੀ ਸੁਣਦਾ ਤੇ ਸਾਨੂੰ ਆਂਦਾ ਵੀ ਚਲੋ ਨਾਲ ਕਿਤੇ ਪਤਾ ਥਾਉ ਕਰੀਏ। ਬਾਕੀ ਅਸੀਂ ਤੇ ਚਲੋ ਕੱਲਿਆਂ ਨੇ ਬਥੇਰਾ ਖੱਜਲ ਹੋ ਕੇ ਵੇਖ ਲਿਆ, ਕੋਈ ਪਤਾ ਥਾਉ ਨਹੀਂ ਲੱਗਦਾ।
ਜੇ ਉਦਣ ਆਇਆ ਹੀ ਆਇਆ ਤੇ ਕਿੱਦਾਂ ਬੋਲਦਾ ਸੀ, ਕੋਈ ਉਹਦਾ ਜਵਾਈਆਂ ਵਾਲਾ ਕੰਮ ਹੈਗਾ ਸੀ? ਜੇ ਭਲਾ ਸਾਡੀ ਧੀ ਜਿੰਦੀ ਹੁੰਦੀ ਜਾਂ ਕਿਤੇ ਸਾਡੇ ਹੱਥ 'ਚ ਹੁੰਦੀ, ਸਾਡੇ ਕੋਲ ਹੁੰਦੀ, ਸਾਨੂੰ ਵੀ ਅੱਗੇ ਲੱਭਦਾ ਕੁਛ। ਬਗਾਨਾ ਸੀ ਤੇ ਬਗਾਨਾ ਬਣ ਕੇ ਕਰ ਗਿਆ ਨਾ ਸਾਰਾ ਕੁਝ।
ਜੇ ਹੁਣ ਉੱਥੇ ਜਾਂਦੇ ਆ ਤਾਂ ਪੁਲਿਸ ਵਾਲੇ ਵੀ ਕਹਿ ਦਿੰਦੇ ਆ ਵੀ ਤੁਹਾਡੀ ਕੁੜੀ ਤੇ ਕੀ ਪਤਾ ਕਿਤੇ ਨਿਕਲ ਨਕਲ ਨਹੀਂ ਗਈ। ਇੰਨਾ ਦੁੱਖ ਆਉਂਦਾ ਨਾ।
ਅੰਤਰਿਓ ਸੜ ਜੇ ਤੁਹਾਡੀ ਜ਼ਬਾਨ। ਸਾਡੀ ਤੇ ਕੁੜੀ ਕਿਤੇ ਸੌ ਥਾਈਂ ਹੱਥ ਮਾਰ ਕੇ ਬਹਿਣ ਵਾਲੀ ਸੀ, ਇੰਨੀ ਸਫਾਈ ਕਿਤੇ ਘਰ ਦੀ ਰੱਖਦੀ ਸੀ, ਕਿਤੇ ਇੰਨੀ ਸਮਝਦਾਰ ਸਿਆਣੀ ਸੀ। ਅੰਤਰਿਓ ਕਿਤੇ ਤੁਹਾਡੇ ਅੱਗੇ ਆਉਣ ਤੇ ਤੁਹਾਨੂੰ ਪਤਾ ਲੱਗੇ ਕਿਸੇ ਦੀ ਧੀ ਨੂੰ ਗੱਲ ਕਿੱਦਾਂ ਕਰੀਦੀ ਹੈ।
ਚਲੋ ਪਰਮਾਤਮਾ ਜਾਣਦਾ, ਆਪੇ ਹੱਕ ਦੀਆਂ ਹੱਕ ਹੀ ਕਰੂਗਾ। ਰੱਬ ਜਿਹੜਾ ਨਾ ਉਹ ਹਰ ਇੱਕ ਨੂੰ ਫੜ ਲੈਂਦਾ ਵਾ, ਕਦੀ ਨਾ ਕਦੀ ਜ਼ਰੂਰ ਪਤਾ ਲੱਗੂ ਕੀ ਹੋਇਆ ਵਾ।
ਕੀ ਕਰਾਂ ਮੈਂ? ਕੁਛ ਨਹੀਂ ਚੰਗਾ ਲੱਗਦਾ ਘਰ ਦੇ ਵਿੱਚ, ਨਾ ਤੇ ਕੋਈ ਕੰਮ ਕਰਨ ਨੂੰ ਦਿਲ ਕਰਦਾ ਵਾ। ਰੱਬਾ, ਇਹ ਵੀ ਦਿਨ ਵਿਖਾਉਣੇ ਸੀ ਤੂੰ। ਮੇਰੀ ਧੀ ਖੋਲੀ ਮੇਰੇ ਕੋ। ਕਿੰਨਾ ਕਰਦੀ ਹੁੰਦੀ ਸੀ ਮੇਰੇ ਨਾਲ, ਮਗਰ ਮਗਰ ਫਿਰਦੀ ਰਹਿਣਾ, ਮੰਮੀ ਇਦਾਂ ਕਰੀਏ, ਇਦਾਂ ਕਰੀਏ। ਹੁਣ ਜੀਵਾਂ ਤੇ ਕਿੱਦਾਂ ਜੀਵਾਂ ਮੈਂ?
ਮੰਮੀ, ਕੀ ਕਰਨ ਡਏ ਹੋ? ਬਸ ਕਰੋ ਹੁਣ।
ਕੀ ਕਰਾਂ ਪੁੱਤ, ਬਸ ਕਿੱਦਾਂ ਕਰਾਂ? ਮੇਰੀ ਧੀ ਚਲ ਗਈ ਆ।
ਮੰਮੀ, ਹੈ ਤਾਂ ਸਹੀ, ਦੁੱਖ ਸਾਨੂੰ ਵੀ ਹੈ, ਪਰ ਹੁਣ ਏਦਾਂ ਕੀ ਕੋਈ ਫਾਇਦਾ ਹੈਗਾ ਏ?
ਪਤਾ ਨਹੀਂ ਪੁੱਤ, ਘਰ ਦਾ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਦਾ ਤੇ ਨਾ ਮੇਰਾ ਜੀ ਲੱਗਦਾ ਹੀ ਘਰ। ਹੁਣ ਤੇ ਜੀ ਕਰਦਾ ਵਾ ਮੈਂ ਵੀ ਮਰ ਹੀ ਜਾਵਾਂ ਤੇ ਚੰਗੀ ਗੱਲ ਵਾ।
ਮੰਮੀ, ਏਦਾਂ ਨਾ ਕਹੋ। ਨਾ ਤੁਸੀਂ ਰੋਟੀ ਖਾਧੀ ਏ, ਕਿੰਨੇ ਦਿਨ ਹੋ ਗਏ ਨਾ ਤੁਹਾਨੂੰ ਏਦਾਂ ਹੀ। ਕੀ ਕਰ ਲੈਣਾ ਤੁਸੀਂ?
ਕੀ ਕਰਾਂ ਪੁੱਤ, ਰੋਟੀ ਲੰਘਦੀ ਨਹੀਂ ਮੈਨੂੰ, ਕਿੱਦਾਂ ਖਾਵਾਂ ਰੋਟੀ? ਕਿੱਥੇ ਮੇਰੀ ਧੀ ਲਾਗੇ ਬਹਿ ਕੇ ਮੇਰੇ ਰੋਟੀਆਂ ਖਾਂਦੀ ਹੁੰਦੀ ਸੀ, ਕਿਤੇ ਮੰਮੀ ਆਹ ਕਰ ਲਾ, ਮੰਮੀ ਆਹ ਕਰ ਲਾ। ਮੈਨੂੰ ਉਹ ਨਹੀਂ ਲੱਭਦੀ ਹੁਣ।
ਮੰਮੀ, ਉਹ ਕਿੱਥੋਂ ਲੱਭਣੀ ਏ? ਤੁਸੀਂ ਨਾ ਏਦਾਂ ਨਾ ਕਰੋ, ਹੌਸਲਾ ਰੱਖੋ ਥੋੜਾ ਜਿਹਾ।
ਪੁੱਤ, ਤੈਨੂੰ ਕੀ ਦੱਸਾਂ, ਮੈਨੂੰ ਤਾਂ ਉਹ ਲੱਗਦਾ ਜਿੱਦਾਂ ਨਾ ਹੁਣ ਕੁਛ ਲੱਭਦਾ ਹੀ ਨਹੀਂ ਮੈਨੂੰ ਗਾੜੀ। ਤੈਨੂੰ ਇੱਕ ਗੱਲ ਕਵਾਂ, ਤੇਰੀ ਜਿਹੜੀ ਸੱਸ ਵਾ ਨਾ, ਉਹ ਮੈਨੂੰ ਬਦਸੀਸਾਂ ਦੇ ਕੇ ਗਈ ਸੀ। ਉਹਦਾ ਹੀ ਬੇੜਾ ਗਰਕਿਆ ਹੀ ਸਾਰਾ, ਉਹਦਾ ਹੀ ਥੇ ਹੋਇਆ ਵਾ, ਤਾਂ ਹੀ ਮੇਰੀ ਧੀ ਮੈਨੂੰ ਛੱਡ ਕੇ ਚਲ ਗਈ ਆ।
ਮੰਮੀ, ਫਿਰ ਨਵਦੀਪ ਨਹੀਂ ਵਿਚਾਰੀ ਲੱਭਦੀ, ਉਹ ਵੀ ਦੁਖੀ ਸੀ।
ਵੇ ਉਹ ਵਿਚਾਰੀ ਆ, ਉਹ ਤੇ ਕਲਹਿਣੀ ਆਈ ਐ ਘਰ ਵਿੱਚ, ਉਹਦੇ ਕਲਹਿਣੇ ਪੈਰ ਪਏ। ਜਦੋਂ ਦੀ ਆਈ ਸੀ ਨਾ, ਬੇੜਾ ਗਰਕ ਕਰਕੇ ਸੁੱਟਤਾ ਮੇਰੇ ਘਰ ਦਾ, ਤੇ ਜਾਂਦੀ ਜਾਂਦੀ ਮੇਰੀ ਧੀ ਵੀ ਲੈ ਗਈ।
ਮੰਮੀ, ਕੋ ਜੀ ਇਦਾਂ ਦਾ ਹੁੰਦਾ ਏ।
ਕਿੱਡੇ ਵਧੀਆ ਹੁੰਦੇ ਸੀ ਆਪਾਂ।
ਹੁਣ ਤੁਸੀਂ ਮੰਮੀ ਅਸੀਂ ਵੇਖਾਂ ਤੁਹਾਡੇ ਨਾਲ।
ਤੂੰ ਤੇ ਪੁੱਤ ਨਾਲ ਵਾ, ਪਰ ਜਿਹੜੀ ਜਗ੍ਹਾ ਮੇਰੀ ਧੀ ਦੀ ਸੀਗੀ ਉਹ ਹੁਣ ਕਿੰਨੇ ਲੈਣੀ ਆ?
ਪਰ ਮੰਮੀ ਹੁਣ ਕੀ ਕਰ ਸਕਦੇ ਆ? ਏਦਾਂ ਰੋ ਰੋ ਕੇ ਕੀ ਕਰ ਲੋਗੇ? ਕੋਈ ਫਾਇਦਾ ਹੈਗਾ ਹੈ?
ਪਤਾ ਨਹੀਂ ਪੁੱਤ,
ਕਿੰਨੇ ਦਿਨ ਹੋ ਗਏ ਤੁਹਾਨੂੰ ਏਦਾਂ ਹੀ?
ਇਦਾਂ ਹੀ ਹੁਣ ਰਹਿਣਾ ਵਾ ਜਿੰਨਾ ਚਿਰ ਜੀਣਾ ਪੁੱਤ, ਇਦਾਂ ਹੀ ਲੰਘਣੀ ਮੇਰੀ ਉਮਰ।
ਕਿਉਂ ਏਦਾਂ ਰਹਿਣਾ ਹੈ?
ਹੋਰ ਕੀ ਆ ਪੁੱਤ, ਕਿੱਦਾਂ ਜੀਵਾਂ, ਕੀ ਵੇਖ ਕੇ ਜੀਵਾਂ ਹੁਣ? ਵੇਖ ਲਾ ਪੁੱਤ ਇਹਦੇ ਸਹੁਰਿਆਂ ਦਾ ਹਾਲ, ਭਾਵੇਂ ਤਲਾਕ ਹੋ ਗਿਆ ਸੀ, ਮਰ ਜਾਓ ਫਿਰ ਵੀ ਤੁਹਾਡੀ ਨਹੁੰ ਸੀਗੀ, ਤੁਹਾਡੇ ਘਰ ਕਿੰਨੇ ਚਿਰ ਰਹੀ ਹੈ? ਕਿਤੇ ਮਰ ਜਾਣਿਆ ਨਾ, ਕਿਤੇ ਮੁੜ ਕੇ ਝਾਤੀ ਨਹੀਂ ਮਾਰੀ, ਕਿਤੇ ਪੁੱਛਿਆ ਨਹੀਂ ਕਿ ਉਹਨੂੰ ਕੀ ਹੋਇਆ ਸੀਗਾ। ਮੇਰਾ ਦਿਲ ਐਉਂ ਪਾੜਦਾ ਵਾ ਵੀ ਗੱਲ ਨਹੀਂ ਕਰਨ ਵਾਲੀ।
ਉਹ ਮੰਮੀ ਦਫਾ ਕਰੋ, ਕਿਹਨਾਂ ਦਾ ਨਾਂ ਲੈਣ ਡੇ ਤੁਸੀਂ?
ਚੱਲ ਦਫਾ ਕਰ ਲੋਕਾਂ ਨੂੰ। ਵੇ ਮੈਨੂੰ ਤੂੰ ਦੱਸ ਇੱਕ ਗੱਲ, ਤੇਰੀਆਂ ਅੱਖਾਂ 'ਚ ਮੱਥਰ ਨਹੀਂ ਵੇਖਿਆ ਵੇ ਤੇਰੀ ਵੀ ਭੈਣ ਸੀਗੀ, ਤੈਨੂੰ ਨੀ ਦੁੱਖ ਹੋਇਆ ਉਹਦੇ ਜਾਣ ਦਾ?
ਮੰਮੀ ਦੁੱਖ ਤੇ ਹੈਗਾ ਏ, ਹੁਣ ਤੁਸੀਂ ਏਦਾਂ ਰੋਂਦੇ ਰਹਿੰਦੇ ਜੇ ਅਸੀਂ ਵੀ ਏਦਾਂ ਕਰਾਂਗੇ ਤੇ ਫੇਰ? ਤੁਸੀਂ ਆਪਣੇ ਆਪ ਨੂੰ ਸੰਭਾਲੋ।
ਮੇਰੇ ਕੋਲ ਨਹੀਂ ਸੰਭਾਲਿਆ ਜਾਂਦਾ, ਮੈਨੂੰ ਤੇ ਐਉਂ ਲੱਗਦਾ ਵਾ ਜਿੱਦਾਂ ਨਾ ਮੈਂ ਵੀ ਮਰ ਹੀ ਜਾਣਾ ਵਾ।
ਤੁਸੀਂ ਏਦਾਂ ਨਹੀਂ ਹਟਣਾ, ਮੈਂ ਡੈਡੀ ਨੂੰ ਲਿਆਉਣਾ ਵਾ।
ਕੀ ਕਵੇਂਗਾ ਡੈਡੀ ਨੂੰ? ਜਿਹਦੀ ਜਵਾਨ ਧੀ ਚਲ ਜੇ ਉਹਨੂੰ ਪਤਾ ਹੁੰਦਾ ਵਾ ਕਿਹੜੇ ਭਾਅ ਵਿਕਦੀ ਆ।
ਹਾਂਜੀ ਭਾਜੀ। ਓਏ ਆਹੋ, ਕੀ ਕਰਨਾ ਫਿਰ, ਰੱਬ ਦੀ ਕੀਤੀ ਨੂੰ। ਹਾਂਜੀ। ਨਹੀਂ, ਬੜੀ ਸੋਹਣੀ ਸੀ, ਬਸ ਅਟੈਕ ਹੀ ਹੋ ਗਿਆ ਇੱਕ। ਹਾਂ, ਰੋਟੀ ਪਾਣੀ ਖਾਧਾ ਰਾਤੀ ਸਾਰੇ ਜਾਣਿਆਂ ਨੇ, ਹੱਸਣ ਖੇਡਣ ਡਏ ਆ ਤੇ ਪਰ ਸਵੇਰੇ ਉੱਠੀ ਨਹੀਂ ਤੇ। ਹਾਂਜੀ ਹਾਂਜੀ। ਨਹੀਂ ਨਹੀਂ, ਖਾਣਾ ਪੀਣਾ ਕੀ ਸੀ ਉਹਨੇ, ਉਹ ਫਿਰ ਰਾਤ ਰੋਟੀ ਰਾਟੀ ਖਾਧੀ ਹੈ। ਆਹ ਕੀ ਕਰਨਾ ਭਾਜੀ ਫਿਰ, ਤੁਹਾਨੂੰ ਪਤਾ ਹੀ ਆ। ਓਏ ਆਹੋ, ਘਾਟ ਥੋੜੀ ਪੂਰੀ ਹੋਣੀ ਉਹਦੀ। ਆਉਂਦੀ ਜਾਂਦੀ ਕਉਂਦੀ ਸੀ, ਡੈਡੀ ਇਸ ਤਰ੍ਹਾਂ ਵਾ, ਇਸ ਤਰ੍ਹਾਂ ਇਸ ਤਰ੍ਹਾਂ ਵਾ। ਸਾਡਾ ਤੇ ਘਰ ਹੀ ਸੁੰਨਾ ਹੋ ਗਿਆ ਉਦੋਂ ਦਾ ਤੇ। ਹਾਂਜੀ ਹਾਂਜੀ। ਚਲੋ ਭਾਈ ਠੀਕ ਆ, ਕਰ ਬਾਅਦ ਚ ਕਰੂੰ ਫਿਰ ਕਿਸੇ ਵੇਲੇ ਫੋਨ। ਹਾਂਜੀ ਠੀਕ ਹੈ।
ਡੈਡੀ, ਉਹ ਮੰਮੀ ਨੂੰ ਸਮਝਾਓ, ਰੋਈ ਜਾਣ ਡੇ ਨੇ।
ਹੈਂ? ਉਹ ਯਾਰ ਰੋਣਾ ਰਾਣਾ ਕੀ ਹੁਣ, ਜੋ ਹੋਣਾ ਇਹ ਤੇ ਹੋ ਗਿਆ ਵਾ, ਠੀਕ ਨੀ? ਹੁਣ ਸਾਰਾ ਟੱਬਰ ਰੋਈ ਜਾਵਾਂਗੇ ਤੇ ਕੀ ਕਰਾਂਗੇ?
ਮੈਂ ਤਾਂ ਸਮਝਾਇਆ ਵਾ, ਹੈ ਨਹੀਂ ਚੁੱਪ ਹੋਣ ਡੇ।
ਹੈਂ?
ਜਾਓ ਤੁਸੀਂ ਕਰੋ ਗੱਲ।
ਇਹਦਾ ਦਿਮਾਗ ਖਰਾਬ ਹੋ ਗਿਆ ਈ ਉਹ। ਹੈਂ?
ਕੀ ਕਰ ਲੈਣਾ ਭਲਾ ਏਦਾਂ?
ਉਹੋ ਤੇ ਗੱਲ ਵਾ ਯਾਰ, ਸਾਨੂੰ ਦੁੱਖ ਥੋੜਾ ਵਾ।
ਪਰ ਹੁਣ ਉਹਨੇ ਜਾਂ ਆਏ ਨਾ ਹੋਵੇ ਇਹਨਾਂ ਦੇ ਰੋਇਆ।
ਉਹੋ ਤੇ ਚੱਕਰ ਉਹਨਾਂ ਵਿੱਚ।
ਜਾਓ ਸਮਝਾਓ ਉਹਨਾਂ ਨੂੰ।
ਹਾਂਜੀ।
ਉਹ ਮੇਰੀ ਗੱਲ ਸੁਣ, ਸ਼ੁਦੈਣ ਹੋਏ ਨਾ ਰੋ ਰੋ ਕੇ ਹੁਣ, ਜੋ ਹੋ ਗਿਆ ਠੀਕ ਆ।
ਕੀ ਕਰਾਂ, ਕੀ ਕਰਾਂ ਫਿਰ ਮੈਂ? ਹੈ ਹੀ ਮੇਰੇ ਤੋਂ ਇਹੋ ਕੁਛ ਰਹਿ ਗਿਆ ਵਾ। ਕਿੱਥੋਂ ਲੱਭਾਂ ਆਪਣੀ ਧੀ ਨੂੰ ਮੈਂ? ਤੁਸੀਂ ਦੱਸੋ ਮੈਨੂੰ।
ਉਹ ਮੇਰੀ ਗੱਲ ਸੁਣ, ਰੋਜ਼ ਰੋਇਆਂ ਨੇ ਮੁੜ ਆਉਣਾ ਹੈ?
ਮੁੜ ਤੇ ਨਹੀਂ ਆਉਣਾ, ਪਰ ਜਿਹੜੀ ਇਹਦੀ ਸੱਸ ਵਾ ਨਾ, ਨਵ ਦੀ ਮਾਂ, ਮੇਰੀ ਫੁੱਲਾਂ ਵਰਗੀ ਧੀ ਖਾ ਗਈ। ਪਤਾ ਕੀ ਆਂਦੀ ਸੀਗੀ? ਤੁਹਾਡੇ ਵਿੱਚੋਂ ਕੱਢਣੀ ਮੈਂ ਆਪਣੀ ਧੀ। ਮੇਰੀ ਧੀ ਨੂੰ ਮਾਰ ਕੇ ਬਹਿ ਗਈ ਆ। ਹੈ ਦੱਸ, ਉਹਨੇ ਕੀ ਵਿਗਾੜਿਆ ਸੀ ਨਿਆਣੀ ਨੇ ਇਹਦਾ? ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕਰਾਂ ਤੇ ਕਰਾਂ ਕੀ।
ਉਹ ਮੇਰੀ ਮੇਰੀ ਗੱਲ ਸੁਣ,
ਹੁਣ ਵੇਖ ਲਓ,
ਉਹ ਜੱਸ ਦਾ ਇੰਨਾ ਕਿ ਸਾਡੇ ਘਰ ਦਾਣਾ ਪਾਣੀ ਸੀ, ਠੀਕ ਆ?
ਕਿਉਂ ਮੁੱਕ ਗਿਆ ਉਹਦਾ ਦਾਣਾ ਪਾਣੀ? ਇਹ ਤੇ ਮੇਰਾ ਮੁੱਕ ਜਾਂਦਾ ਤੇ ਚੰਗਾ ਹੀ।
ਤੇ ਮੇਰੀ ਗੱਲ ਸੁਣ, ਏਦਾਂ ਰੋਇਆਂ ਨੇ ਮੁੜ ਆਉਣਾ ਵਾ, ਜਾਂਦੇ ਪਰੇ ਗੱਲ ਨੂੰ।
ਪਤਾ ਨਹੀਂ ਕੀ ਗੱਲ ਆ, ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ। ਕੀ ਕਰਾਂ ਫਿਰ ਮੈਂ? ਰੋਵਾਂ ਨਾ ਤੇ
ਉਹ ਹੁਣ ਹੁੰਦਾ ਤੇ ਸਾਨੂੰ ਵੀ ਦੋਵਾਂ ਨੂੰ ਬੜਾ ਬਥੇਰਾ ਪਿਓ ਪੁੱਤਾਂ ਨੂੰ, ਹੁਣ ਕੀ ਕੀਤਾ ਜਾਵੇ?
ਮੇਰਾ ਤਾਂ ਨਾ ਕੁਛ ਕਰਨ ਨੂੰ ਜੀ ਕਰਦਾ ਵਾ,
ਜੇ ਤੇ ਬੰਦਾ ਦੂਰ ਦਰੇੜੇ ਗਿਆ ਹੋਵੇ ਤਾਂ ਬੰਦਾ ਜਾ ਕੇ ਇਹਨੂੰ ਲੈ ਆਵੇ, ਠੀਕ ਆ? ਉੱਥੋਂ ਗਿਆ ਇਹਦਾ ਕੋਈ ਮੁੜਿਆ ਵਾ ਕੋਈ?
ਪਰ ਮੈਂ ਕੀ ਕਰਾਂ, ਮੈਨੂੰ ਹੌਸਲਾ ਨਹੀਂ ਆਉਂਦਾ। ਓਦਾਂ ਵੇਖ ਲਓ ਹੈ ਕਿੱਦਾਂ ਦਾ ਪੱਥਰ ਦਿਲ ਵਾ ਉਹਨਾਂ ਦਾ। ਕਿੱਡੀ ਵੱਡੀ ਗੱਲ ਹੋਈ ਆ, ਕਿਤੇ ਜ਼ਰੂਰੀ ਨਹੀਂ ਸਮਝਿਆ ਇਹਨਾਂ ਨੇ ਆਉਣਾ। ਭਲਾ ਇਹਨਾਂ ਨੂੰ ਪਤਾ ਨਹੀਂ ਲੱਗਾ?
ਉਹ ਕੀ ਪਤਾ ਉਹਨਾਂ ਨੂੰ ਪਤਾ ਲੱਗਾ ਕਿ ਨਹੀਂ ਲੱਗਾ, ਠੀਕ ਆ?
ਲੱਗਾ ਨਹੀਂ ਇੱਥੇ ਪਤਾ, ਸਾਰੇ ਲਾਗੇ ਛਾਗੇ ਪਤਾ ਲੱਗ ਗਿਆ, ਇਹਨਾਂ ਨੂੰ ਪਤਾ ਨਹੀਂ ਲੱਗਾ। ਇਹਨਾਂ ਦਾ ਧਿਆਨ ਤੇ ਚੌਵੀ ਘੰਟੇ ਸਾਡੇ ਘਰ ਵੱਲ ਰਹਿੰਦਾ ਸੀਗਾ। ਹੁਣ ਠੰਡ ਪੈ ਗਈ ਹੋਣੀ ਆ ਨਾ, ਖੁਸ਼ੀਆਂ ਮਨਾਉਂਦੇ ਹੋਣੇ ਆਪਣੇ ਘਰ ਹੁਣ ਵੀ ਜੋ ਹੋ ਗਿਆ ਵਧੀਆ ਹੋ ਗਿਆ ਇਹਨਾਂ ਦੇ ਨਾਲ, ਇਦਾਂ ਹੀ ਹੋਣੀ ਚਾਹੀਦੀ। ਕਿ ਤਾਂ ਕੀ ਕੀ ਕਹਿੰਦੇ ਹੋਣੇ ਆ।
ਉਹ ਮੇਰੀ ਗੱਲ ਸੁਣ, ਐਵੇਂ ਹੁਣ ਖਾਬ ਨਾ, ਠੀਕ ਆ?
ਖਪਾ ਨਾ ਤੇ ਕੀ ਕਰਾਂ?
ਮੈਨੂੰ ਲੱਗਦੀ ਗੱਲ ਆ ਫਿਰ ਤੂੰ ਹੀ ਮਰ ਜਾਣਾ ਵਾ।
ਮੈਂ ਤੇ ਕਹਿੰਨੀ ਆ ਜਿਹੜਾ ਕੱਲ ਮਰਨਾ ਮੈਂ ਅੱਜ ਮਰ ਜਾ, ਮੇਰਾ ਨੀ ਜੀ ਨੂੰ ਜੀ ਕਰਦਾ ਹੁਣ। ਜੇ ਕਿਤੇ ਇਹਦੀ ਮਾਂ ਸਾਹਮਣੇ ਆ ਗਈ ਨਾ ਮੇਰੇ ਨਾਲ ਦੀ, ਤੇ ਮੈਂ ਛੱਡਣੀ ਹੈ ਨੀ ਗੀ।
ਉਹ ਮੇਰੀ ਗੱਲ ਸੁਣ, ਇਸ ਤਰ੍ਹਾਂ ਕੀਤਾ ਕਿ ਇਹਨੇ ਮੁੜਨਾ ਨਹੀਂ ਗਾ। ਸਾਡੇ ਦੋਵਾਂ ਪਿਓ ਪੁੱਤਾਂ ਲਵੇ ਸਾਡਾ ਕੌਣ ਆ ਮੁੜ ਕੇ ਤੇਰੇ ਤੋਂ ਬਾਅਦ?
ਪਤਾ ਨਹੀਂ ਕੀ ਗੱਲ ਵਾ, ਮੇਰਾ ਤਾਂ ਧਿਆਨ ਹੀ ਮੇਰੀ ਧੀ ਵਿੱਚ ਰਹਿੰਦਾ ਵਾ, ਮੈਨੂੰ ਤਾਂ ਕੁਛ ਚੰਗਾ ਨਹੀਂ ਲੱਗਦਾ ਹੁਣ।
ਇਸ ਤਰ੍ਹਾਂ ਨਾ ਕਰ, ਚੱਲ ਹੁਣ ਚੁੱਪ ਕਰ ਜਾ, ਠੀਕ ਆ? ਚੱਲ ਉੱਠ ਕੇ ਰੋਟੀ ਪਾਣੀ ਖਾ।
ਕੋਈ ਗੱਲ ਨਹੀਂ, ਰੋਟੀ ਪਾਣੀ ਕਿੱਦਾਂ ਖਾਵਾਂ? ਰੋਟੀ ਪਾਣੀ ਅੰਤਰਾ ਨੰਗੇ ਤੇ ਫੇਰ ਵਾ ਨਾ। ਮੈਨੂੰ ਤਾਂ ਕੁਛ ਚੰਗਾ ਹੀ ਨਹੀਂ ਲੱਗਦਾ। ਕਿੱਥੇ ਪੈ ਕੇ ਮਰ ਜਾ ਹੁਣ ਮੈਂ।
ਸਰਬ ਪਾਣੀ ਲਿਆ।
ਆਪੇ ਪੀ ਲਓ ਲੈ ਕੇ ਪਾਣੀ।
ਕੀ ਹੋ ਗਿਆ ਵਾ? ਬੜੇ ਗੁੱਸੇ ਚ ਆ, ਕੀ ਗੱਲ ਆ?
ਤੇ ਗੁੱਸੇ 'ਚ ਨਾ ਹੋਵਾਂ।
ਹੂੰ, ਕੀ ਹੋ ਗਿਆ?
ਤੁਸੀਂ ਨਵ ਨੂੰ ਯਾਰ ਜਿੱਥੋਂ ਲੈ ਕੇ ਆਏ ਉਹਨੂੰ ਹੁਣ ਛੱਡ ਕੇ ਆਓ ਉੱਥੇ ਹੀ।
ਤੂੰ ਮੇਰੀ ਗੱਲ ਸੁਣ, ਤੂੰ ਉਹਨੂੰ ਨਵ ਨਵ ਕਹਿੰਦੀ ਰਹਿੰਦੀ ਆ, ਤੈਨੂੰ ਉਹਦੇ ਨਾਂ ਕਿੱਦਾਂ ਪਤਾ ਵੀ ਉਹਦਾ ਨਾਮ ਨਵ ਆ?
ਉਹ ਮੈਨੂੰ ਉਹਦੇ ਨਾਂ ਦਾ ਕਿੱਥੋਂ ਪਤਾ ਲੱਗਣਾ ਵਾ ਵੀ ਕੀ ਉਹਦਾ ਨਾਮ ਆ?
ਹੂੰ,
ਹੋਰ ਭੈਣ ਮੇਰੇ ਦਾ ਨਾਂ ਨਾ ਵੀ ਤੇ ਮੈਨੂੰ ਉਹਦੇ ਵਰਗੀ ਲੱਗਦੀ ਤੇ ਮੈਂ ਨਾਮ ਕਹਿ ਦਿੰਨੀ ਆ। ਹੁਣ ਉਹਨੂੰ ਬਹੂ ਬਹੂ ਕਰੀ ਜਾਈਏ।
ਠੀਕ ਠੀਕ ਆ, ਠੀਕ ਆ। ਤੇ ਕੀ ਗੱਲ, ਗੁੱਸੇ ਚ ਕਿਉਂ ਆ? ਕੀ ਹੋਇਆ ਵਾ?
ਤੇ ਗੁੱਸੇ 'ਚ ਹੋਵਾਂ ਤੇ ਕੀ ਹੋਵਾਂ ਹੁਣ?
ਹਾਂ,
ਕਿੱਥੇ ਮਹੀਨੇ 'ਚ ਦੋ ਤਿੰਨ ਵਾਰੀ ਨੂੰ ਖੜਨਾ ਪੈਂਦਾ ਹਸਪਤਾਲ। ਅੰਤਰਾ ਖਰਚਾ ਘਰ ਦਾ ਨਹੀਂ ਚੱਲਣ ਡਿਆ ਤੇ ਇਹਦੇ ਤੇ ਲਾਈ ਜਾਂਦੇ ਆ।
ਤੇ ਜਦੋਂ ਇਹਨੂੰ ਆਪਾਂ ਲਿਆਂਦਾ ਸੀ ਤੇ ਤੈਨੂੰ ਪੁੱਛ ਕੇ ਲਿਆਂਦਾ ਸੀ ਮੈਂ।
ਯਾਰ ਲਿਆਂਦਾ ਹੀ ਉਦੋਂ, ਚੱਲ ਠੀਕ ਵਾ, ਅਸੀਂ ਬਥੇਰੀ ਕਰਤੀ ਇਹਦੀ, ਹੁਣ ਅੱਗੇ ਨਿਆਣੇ ਨਹੀਂ ਆਪਣੇ ਵੇਖਣਾ, ਆਪਣਾ ਘਰ ਨਹੀਂ ਵੇਖਣਾ।
ਤੇ ਯਾਰ ਉਹਨੂੰ ਕਿੱਥੇ ਸੁੱਟਦੀ ਵਿਚਾਰੇ ਨੂੰ, ਨਾ ਕੋਈ ਉਹਦਾ ਅੱਗੇ ਨਾ ਕੋਈ ਉਹਦਾ ਪਿੱਛੇ।
ਪੁਲਿਸ ਨੂੰ ਦੱਸੋ ਜਾ ਕੇ ਕਿਤੇ ਤੇ ਆਪੇ ਉਹ ਕਰਦੀ ਪਤਾ ਵੀ ਕਿੱਥੋਂ ਆਈ ਹੈ ਤੇ ਕਿੱਥੋਂ ਨਹੀਂ, ਆਪੇ ਖਰਚਾ ਚੁੱਕਣਗੇ ਉਹਦਾ।
ਉਹ ਦੱਸ ਦਾਂਗੇ ਪੁਲਿਸ ਨੂੰ, ਹੁਣ ਦੱਸਾਂਗੇ। ਹੁਣ ਉਹ ਚੰਗੀ ਭਲੀ ਤੇ ਹੋਣ ਡਈ ਆ, ਥੋੜਾ ਟਾਈਮ ਹੋਰ ਵਾ, ਉਹਨੂੰ ਸਹੀ ਹੋ ਜਾਣਾ ਵਾ, ਫਿਰ ਕੋਈ ਨਾ ਕੋਈ ਉਹਨੂੰ ਯਾਦ ਆ ਹੀ ਜਾਣਾ ਵਾ।
ਕਿ ਕਦੋਂ ਉਹਨੂੰ ਯਾਦ ਆਉਂਦਾ, ਕਦੋਂ ਨਹੀਂ ਆਉਣਾ। ਹੁਣ ਠੀਕ ਹੋਣ ਡਈ ਆ ਨਾ, ਲੱਗਣ ਡਿਆ ਨਾ ਉਹਨੂੰ ਪਤਾ, ਤੇ ਆਪੇ ਪੁਲਿਸ ਦਾ ਕਿਸੇ ਵੇਲੇ ਕਰ ਦੂਗੀ।
ਉਹ ਕੋਈ ਨਹੀਂ, ਉਹਨੂੰ ਦੱਸ ਦੇਣਾ ਵਾ, ਕੋਈ ਗੱਲ ਨਹੀਂ।
ਬਥੇਰੇ ਆਸ਼ਰਮ ਆਪੇ ਕਿਤੇ ਛੱਡ ਆਉਣਗੇ, ਆਪੇ ਯਾਦ ਆ ਦੂਗੀ ਤੇ ਆਪੇ ਉਹਦੇ ਲੈ ਜਾਣਗੇ ਘਰ ਦੇ।
ਉਹ ਯਾਰ ਮੇਰੀ ਗੱਲ ਸੁਣ, ਤੈਨੂੰ ਪਤਾ ਨਾ ਕਿੱਦਾਂ ਕਿੱਥੋਂ ਚੁੱਕ ਕੇ ਲਿਆਂਤੀ, ਕਿੱਦਾਂ ਵਿਚਾਰੀ ਨਾਲ ਕੀ ਕੁੱਖ ਹੋਇਆ ਵਾ, ਠੀਕ ਆ? ਤੇ ਜੇ ਆਪਾਂ ਹੁਣ ਇਹਨੂੰ ਆਪਾਂ ਵੀ ਸ- ਛੱਡ ਦਾਂਗੇ ਤੇ ਫਿਰ ਰੱਬ ਮਾਫ ਕਰ ਦੂਗਾ ਇਹਨੂੰ?
ਪਰ ਰੱਬ ਅੱਗੇ ਕਿੰਨੇ ਕੁ ਸੱਚੇ ਹੋ ਜਾਣਾ, ਬਥੇਰਾ ਕਰਤਾ ਵਾ ਹੁਣ ਆਪਾਂ।
ਉਹ ਕੋਈ ਗੱਲ ਨਹੀਂ, ਇਦਾਂ ਦਿਲ ਨਹੀਂ ਛੱਡੀਦਾ ਹੁੰਦਾ, ਠੀਕ ਆ? ਕੁੱਖ ਨਹੀਂ ਹੁੰਦਾ।
ਹੁਣ ਘਰ ਦਾ ਕੋਈ ਚੱਲਣ ਨਹੀਂ ਡਿਆ ਤੇ ਲੋਕਾਂ ਬਾਰੇ ਸੋਚੀਏ।
ਉਹ ਕੋਈ ਗੱਲ ਨਹੀਂ, ਸਭ ਕੁਝ ਚੱਲ ਜਾਣਾ ਵਾ, ਟੈਨਸ਼ਨ ਨਾ ਲਿਆ ਕਰ ਤੂੰ।
ਨਹੀਂ, ਸਕੂਲੋਂ ਨਿਆਣਿਆਂ ਦੇ ਬਾਰ-ਬਾਰ ਫੋਨ ਆਉਂਦੇ ਆ ਵੀ ਫੀਸ ਤਾਰੋ, ਕਦੀ ਆਹ ਦੋ ਤੇ ਕਦੀ ਉਹ ਦੋ, ਤੇ ਉਹ ਕਿੱਥੋਂ ਦੇਣੇ ਆ? ਕਦੀ ਉਹ ਸੌਦਾ ਮੁੱਕਣ ਵਾਲਾ ਸਾਡਾ, ਉਹ ਲਿਆਉਣ ਵਾਲਾ, ਉਧਰ ਤੁਹਾਡਾ ਧਿਆਨ ਨਹੀਂਗਾ। ਵਿਆਜੀ ਪੈਸੇ ਚੁੱਕ ਚੁੱਕ ਕੇ ਤੇ ਤੁਸੀਂ ਇੱਥੇ ਲਾਈ ਜਾਂਦੇ ਜੇ।
ਉਹ ਚੱਲ ਕੋਈ ਗੱਲ ਨਹੀਂ, ਕੀ ਪਤਾ ਇਹਦੇ ਪੈਰਾਂ ਦੇ ਉਸੇ ਸਾਨੂੰ ਕੁਛ ਨਾ ਕੁਛ ਰੱਬ ਢੋਈ ਟਕਾ ਹੀ ਦੇਵੇ।
ਉਹ ਬਥੇਰਾ ਕਰਤਾ ਵਾ, ਹੁਣ ਜਿੱਥੋਂ ਛੱਡ ਕੇ ਆਏ ਲੈ ਕੇ ਆਏ ਉਹ ਤੇ ਛੱਡ ਆਓ ਹੁਣ ਆਪੇ।
ਕੋਈ ਗੱਲ ਨਹੀਂ, ਐਵੇਂ ਨਾ ਗੁੱਸੇ ਹੋਇਆ ਕਰ, ਕੁੱਖ ਨਹੀਂ ਹੁੰਦਾ, ਠੀਕ ਆ?
ਗੁੱਸੇ ਨਾ ਹੋਵਾਂ ਤਾਂ ਦੱਸੋ ਸਨੀ ਮੈਂ ਕੀ ਕਰਾਂ? ਇੰਨੇ ਵਿਆਜ ਚੁੱਕ ਚੁੱਕ ਕੇ ਤੇ ਪੈਸੇ ਲਾਤੇ ਆ, ਉਹ ਮੁੜ ਕੇ ਉਹਨਾਂ ਦੇ ਵਾਪਸ ਨਹੀਂ ਕਰਨੇ।
ਉਹ ਚੱਲ ਕੋਈ ਗੱਲ ਨਹੀਂ, ਚੁੱਪ ਕਰ, ਹੌਲੀ ਬੋਲ, ਉਹਨੂੰ ਵਿਚਾਰੀ ਨੇ ਸੁਣ ਲਿਆ ਤੇ ਫਿਰ।
ਮੈਂ ਕੀ ਕਰਾਂ ਹੁਣ, ਸੁਣ ਲੈ ਤੇ ਸੁਣ ਲੈ, ਸੁਣ ਲੂਗੀ ਤੇ ਆਪੇ ਚੱਲ ਜੂਗੀ ਇੱਥੋਂ, ਫਿਰ ਆਪੇ ਲੱਗ ਜੂਗਾ ਪਤਾ ਉਹਨੂੰ ਵੀ ਉਹ ਕਹਿਣ ਡਏ ਆ ਮੇਰੇ ਬਾਰੇ ਡਏ ਕਰਨ।
ਹਾਂ,
ਆਪ
ਸਰਨ ਦੇ ਇੰਨੇ ਪੱਥਰ ਦਿਲ ਨਹੀਂ ਬਣੀਦਾ ਹੁੰਦਾ, ਠੀਕ ਆ? ਰੱਬ ਤੇ ਭਰੋਸਾ ਰੱਖ, ਸਭ ਕੁਝ ਠੀਕ ਹੋਊਗਾ। ਇੰਨਾ ਉਹ ਨਹੀਂ ਕਰੀਦਾ ਹੁੰਦਾ। ਜੇ ਆਪਾਂ ਨੂੰ ਲਿਆਂਤਾ ਵਾ ਨਾ ਤੇ ਆਪਾਂ ਹੁਣ ਇਦਾਂ ਨਹੀਂ ਇਹਨੂੰ ਛੱਡ ਸਕਦੇ। ਜਾ ਤੂੰ ਪਾਣੀ ਲਿਆ।
ਆਹ ਪਾਣੀ।
ਵੀਰ ਜੀ, ਮੈਂ ਤੁਹਾਡੀਆਂ ਤੇ ਭਾਬੀ ਦੀਆਂ ਸਾਰੀਆਂ ਗੱਲਾਂ ਸੁਣ ਲਈਆਂ ਵਾ ਤੇ ਸਹੀ ਕਹਿੰਦੇ ਨੇ, ਮੈਂ ਤੁਹਾਡੇ ਤੇ ਹੈ ਤੇ ਬੋਝ ਹੀ ਆ ਨਾ, ਤੇ ਨਾਲੇ ਮੈਂ ਤੁਹਾਡੀ ਲੱਗਦੀ ਵੀ ਕੀ ਆ।
ਬਹੂ, ਇਦਾਂ ਦੀ ਗੱਲ ਨਹੀਂ ਕਰਨੀ, ਤੈਨੂੰ ਮੈਂ ਆਪਣੀ ਭੈਣ ਕਿਹਾ ਵਾ ਨਾ, ਠੀਕ ਆ?
ਪਰ ਫਿਰ ਵੀ ਵੀਰ ਜੀ, ਮੈਨੂੰ ਪਤਾ ਵਾ ਭਾਬੀ ਜੀ ਇੱਕ ਦਿਨ ਪਹਿਲਾਂ ਵੀ ਮੇਰੇ ਨਾਲ ਗੱਲ ਕਰਨ ਦੇ ਸੀ ਕਿ ਸਾਡੇ ਕੋਲ ਬੱਚਿਆਂ ਦੀ ਸਕੂਲ ਦੀ ਫੀਸ ਨਹੀਂ ਦਿੱਤੀ ਜਾਂਦੀ, ਕਿੰਨਾ ਖਰਚਾ ਤੇ ਤੁਸੀਂ ਮੇਰੇ ਤੇ ਲਾਈ ਜਾਂਦੇ ਹੋ, ਤੇ ਤੁਸੀਂ ਨਾ ਮੈਨੂੰ ਕਿਤੇ ਛੱਡ ਆਓ।
ਸਦੈਨੇ, ਤੈਨੂੰ ਚੰਗਾ ਭਲਾ ਪਤਾ ਤੇਰੀ ਭਾਬੀ ਤੇਰੇ ਨਾਲ ਕਿੰਨਾ ਕਰਦੀ ਆ। ਜੇ ਮੈਂ ਤੈਨੂੰ ਹੁਣੇ ਛੱਡਣ ਗਿਆ ਨਾ, ਵੇਖੀ ਉਹਨੇ ਤੈਨੂੰ ਆਪ ਹੀ ਡੱਕਣਾ ਵਾ। ਉਹ ਵੈਸੇ ਕਈ ਵਾਰੀ ਖਿੱਝ ਜਾਂਦੀ ਆ, ਤਾਂ ਕਰਕੇ ਉਹ ਇਦਾਂ ਬੋਲਦੀ ਆ।
ਪਰ ਫਿਰ ਵੀ ਉਹਨਾਂ ਦੀ ਗੱਲ ਤੇ ਸਹੀ ਆ ਨਾ, ਤੁਸੀਂ ਸਾਰੇ ਖਰਚਾ ਤੇ ਮੇਰੇ ਤੇ ਲਾਈ ਜਾਂਦੇ ਹੋ।
ਤੇ ਬਹੂ ਮੇਰੀ ਗੱਲ ਸੁਣ, ਮੈਂ ਜਿੱਥੋਂ ਮਰਜ਼ੀ ਲਿਆਵਾਂ, ਤੁਹਾਨੂੰ ਇਹ ਚੀਜ਼ ਦੀ ਕੋਈ ਉਹ ਨਹੀਂ ਹੈਗੀ, ਠੀਕ ਆ? ਜੇ ਆਪਾਂ ਤੈਨੂੰ ਰੱਖਿਆ ਵਾ ਤੇ ਜੇ ਤੈਨੂੰ ਮੈਂ ਭੈਣ ਕਿਹਾ ਵਾ ਨਾ, ਤੇ ਤੂੰ ਇਹ ਚੀਜ਼ ਦਿਮਾਗ ਚੋਂ ਕੱਢ ਦੇ, ਠੀਕ ਆ? ਉਹ ਮੈਂ ਆਪੇ ਵੇਖ ਲੂੰਗਾ ਮੈਂ ਕੀ ਕਰਨਾ, ਕਿੱਥੋਂ ਲਿਆਉਣੇ, ਕੀ ਨਹੀਂ ਕਰਨਾ। ਬਾਕੀ ਤੂੰ ਆਪਣੀ ਭਾਬੀ ਦੀ ਗੱਲ ਛੱਡ, ਉਹ ਤੈਨੂੰ ਪਤਾ ਪਿਆਰ ਤੈਨੂੰ ਬੜਾ ਕਰਦੀ ਆ, ਵੈਸੇ ਖਿੱਝ ਜਾਂਦੀ ਕਈ ਵਾਰੀ।
ਪਰ ਫੇਰ ਵੀ ਤੁਸੀਂ ਇੰਨਾ ਮੇਰਾ ਕਰਨ ਦੇ ਹੋ ਤੇ ਭਾਬੀ ਦੀ ਗੱਲ ਸਹੀ ਤੇ ਹੈਗੀ ਹੈ।
ਉਹ ਕੋਈ ਗੱਲ ਨਹੀਂ, ਸਹੀ ਆ, ਤੂੰ ਨਾ ਇੰਨੀ ਉਹ ਕਰਿਆ ਕਰ, ਠੀਕ ਆ? ਤੇ ਖੁਸ਼ ਰਿਹਾ ਕਰ ਤੂੰ, ਕੁੱਖ ਨਹੀਂ ਹੁੰਦਾ।
ਚਲੋ ਠੀਕ ਹੈ ਵੀਰ ਜੀ, ਪਰ ਮੇਰੇ ਕਰਕੇ ਨਾ ਆਪਣੇ ਘਰ ਵਿੱਚ ਲੜਾਈ ਨਾ ਪਾਇਓ।
ਉਹ ਨਹੀਂ, ਉਹ ਨਹੀਂ ਲੜਾਈ ਪੈਂਦੀ। ਉਹ ਤੈਨੂੰ ਪਤਾ ਹੁਣ ਦੋਵਾਂ ਤਿੰਨਾਂ ਮਿੰਟਾਂ 'ਚ ਫਿਰ ਉਹਨੂੰ ਉਦਾਂ ਦੀ ਉਦਾਂ ਹੋ ਜਾਣਾ ਵਾ।
ਆ ਲਓ ਵੀਰ ਜੀ, ਆ ਮੇਰੇ ਤੋਂ ਨਾ ਛਾਪ ਹੀ ਲੈ ਲਓ ਤੁਸੀਂ, ਮੇਰੀ ਕਿਹੜੀ ਕਿਸੇ ਕੰਮ ਦੀ ਹੈ।
ਉਹ ਆਸ ਦੇਣ।
ਇਹਨੂੰ ਦੇ ਕੇ ਤੇ ਤੁਸੀਂ ਪੈਸੇ ਲੈ ਆਇਓ।
ਉਹ ਨਹੀਂ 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 ਚਾਹੀਦੀ ਮੈਨੂੰ।
ਲੈ ਲਓ।
ਉਹ ਨਹੀਂ ਨਹੀਂ, ਉਹ ਇਹ ਤੂੰ ਰੱਖ ਕੇ, ਨਹੀਂ ਚਾਹੀਦੀ, ਕੋਈ ਗੱਲ ਨਹੀਂ।
ਮੈਂ ਇਹਨੂੰ ਕੀ ਕਰਨਾ ਹੈ, ਮੇਰੇ ਕਿਸੇ ਕੰਮ ਦੀ ਹੈ ਹੀ ਨਹੀਂ, ਤੁਸੀਂ ਮੇਰੇ ਤੇ ਇੰਨਾ ਖਰਚਾ ਲਾਉਂਦੇ ਹੋ।
ਉਹ ਨਹੀਂ। ਸਰਨ,
ਹਾਂਜੀ।
ਇੱਧਰ ਆ।
ਹਾਂਜੀ।
ਆ ਵੇਖ ਲੈ ਕੀ ਕਹਿਣ ਡਈ
ਕੀ ਆਂਦੀ ਹੈ?
ਆ ਲਓ ਭਾਬੀ ਜੀ, ਆ ਲੈ ਲਓ, ਇਹਨੂੰ ਵੇਚ ਕੇ ਨਾ ਪੈਸੇ ਲੈ ਆਇਓ।
ਆ, ਸਾਫ ਦੇਣ ਡਈ।
ਹੈ ਸ਼ਦੈਣ ਲੈ, ਐ ਨਹੀਂ ਆਪਾਂ ਨੀ ਇਹ ਕੰਮ ਕਰਨਾ।
ਤੇ ਮੈਂ ਕੀ ਕਰਨੀ ਹੈ ਇਹ?
ਉਹ ਨਹੀਂ ਬਹੂ, ਤੂੰ ਪਾ ਕੇ ਰੱਖ।
ਉਹ ਗੁੱਸੇ 'ਚ ਕਹਿ ਦੇਈਦਾ, ਮੈਨੂੰ ਬ- ਗੁੱਸਾ ਆ ਜਾਂਦਾ, ਮੇਰੇ ਮੂੰਹ ਜੋ ਹੁੰਦਾ ਮੈਂ ਬੋਲ ਦਿੰਦੀ ਆ। ਹੁਣ ਤੈਨੂੰ ਤੂੰ ਸਾਨੂੰ ਬੁਰੀ ਥੋੜਾ ਲੱਗਣ ਡਈ, ਇੰਨਾ ਹੀ ਤੇਰਾ ਕਰਨ ਡਏ ਆ ਤੇ ਹੁਣ ਤੇਰੀ ਛਾਪ ਲੈਣੀ ਆ ਆਪਾਂ।
ਤੇ ਜੇ ਤੁਸੀਂ ਮੇਰਾ ਇੰਨਾ ਕਰਨ ਦੇ, ਮੈਂ ਵੀ ਤੁਹਾਡੀ ਥੋੜੀ ਜਿਹੀ ਮਦਦ ਕਰ ਦਾਂਗੀ, ਫਿਰ ਕਿਹੜੀ ਗੱਲ ਆ।
ਕੋਈ ਗੱਲ ਨਹੀਂ, ਆਪਾਂ ਵੀਰ ਤੇਰਾ ਕਰ ਲੂਗਾ।
ਕੋਈ ਨੀ, ਮੈਂ ਕਰ ਲੂੰਗਾ ਆਪੇ।
ਚਲੋ ਠੀਕ, ਪਰ ਫਿਰ ਵੀ ਜਦੋਂ ਕਿਤੇ ਤੁਹਾਨੂੰ ਲੋੜ ਪਏ ਨਾ ਤੇ ਮੇਰੇ ਤੋਂ ਲੈ ਲਿਓ ਤੁਸੀਂ।
ਨਹੀਂ, ਕੋਈ ਗੱਲ ਨਹੀਂ, ਸਾਨੂੰ ਨੀ ਲੋੜ ਪੈਂਦੀ ਇਹਦੀ।
ਕੋਈ ਨਹੀਂ, ਕੋਈ ਨੀ। ਵੇਖਿਆ, ਹੋ ਗਈ ਨਾ ਫਿਰ ਉਦਾਂ ਦੀ ਉਦਾਂ। ਕਰਦੀ ਆ ਤੈਨੂੰ ਤਾਂ ਤਾਂ ਹੀ ਆ। ਉਹਦੀ ਗੱਲ ਨੂੰ ਨਾ ਤੂੰ ਇੰਨਾ ਉਹ ਕਰਿਆ ਕਰ। ਉਹ ਵੈਸੇ ਕਈ ਵਾਰੀ ਗੁੱਸੇ 'ਚ ਆ ਜਾਂਦੀ, ਉਹ ਇਦਾਂ ਬੋਲ ਦਿੰਦੀ, ਜੋ ਮੂੰਹ 'ਚ ਆਵੇ ਬੋਲ ਦਿੰਦੀ ਹੈ। ਜਿੰਨਾ ਪਿਆਰ ਮੈਂ ਤੈਨੂੰ ਕਰਦਾ ਨਾ ਪੁੱਤ, ਓਨਾ ਹੀ ਉਹ ਤੈਨੂੰ ਕਰਦੀ ਆ। ਠੀਕ ਆ?
ਠੀਕ ਹੈ ਵੀਰ ਜੀ।
ਭੈਣ ਕਿਹਾ ਨਾ ਤੈਨੂੰ ਤੇ ਤੂੰ ਭੈਣ ਹੀ ਆ ਮੇਰੀ, ਠੀਕ ਆ?
ਠੀਕ ਆ।
ਹਾਂ, ਰੋਟੀ ਪਾਣੀ ਖਾਧਾ ਵਾ?
ਹਾਂਜੀ, ਖਾਧੀ ਰੋਟੀ।
ਹਾਂ, ਰੋਟੀ ਰੂਟੀ ਖਾ ਕਰ ਟਾਈਮ ਨਾਲ, ਦਵਾਈ ਦਵਾਈ ਟਾਈਮ ਨਾਲ ਖਾਇਆ ਕਰ ਮੇਰਾ ਪੁੱਤ, ਚੰਗਾ?
ਹਾਂਜੀ, ਠੀਕ ਆ।
ਨਾਲੇ ਆ ਜਿਹੜੀ ਤੂੰ ਮੈਨੂੰ ਦੇਣ ਡਈ ਆ ਨਾ ਅੰਗੂਠੀ, ਇਹ ਆਪਣੇ ਵਾਸਤੇ ਸਾਂਭ ਕੇ ਰੱਖ, ਠੀਕ ਆ?
ਕਿਹਦਾ ਫੋਨ ਆ ਗਿਆ? ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਹੋਰ ਸੁਣਾਓ, ਠੀਕ ਠਾਕ ਪਰਿਵਾਰ? ਹਾਂਜੀ ਹਾਂਜੀ, ਸਾਡਾ ਤਾਂ ਤੁਹਾਨੂੰ ਪਤਾ ਹੀ ਹੈ ਸਾਡੇ ਹਾਲ ਦਾ ਤੇ। ਹਾਂਜੀ, ਪਿੰਦਰ ਦੀ ਭੈਣ ਮਰ ਗਈ, ਜੱਸ? ਉਹਨੂੰ ਕੀ ਹੋਇਆ? ਕੁਝ ਖਾ ਖੂ ਲਿਆ? ਅੱਛਾ, ਠੀਕ ਆ। ਨਹੀਂ, ਸਾਨੂੰ ਤਾਂ ਨਹੀਂ ਉਹਨਾਂ ਕੋਈ ਫੋਨ ਫਾਨ ਕੀਤਾ। ਨਹੀਂ ਆ ਤੁਹਾਡੇ ਕੋਲ ਪਤਾ ਲੱਗਾ ਵਾ। ਚਲੋ ਕੋਈ ਗੱਲ ਨਹੀਂ, ਵੇਖਦੇ ਆ, ਮੈਂ ਕਰਦਾ ਘਰ ਗੱਲ। ਠੀਕ ਹੈ ਜੀ। ਲੈ, ਕੀ ਆਂਦੇ ਹੁੰਦੇ, ਰੱਬ ਦੇ ਘਰ ਦੇਰ ਆ ਅੰਧੇਰ ਥੋੜਾ। ਜੇ ਤੁਸੀਂ ਸਾਡੀ ਧੀ ਦੇ ਨਹੀਂ ਬਣੇ ਤਾਂ ਰਹੀ ਤੁਹਾਡੀ ਵੀ ਨਹੀਂ। ਕਿਸੇ ਦੇ ਅੱਗੇ ਕਹਿੰਦੇ ਨਾ ਟੋਆ ਪੁੱਟੋ ਤੇ ਆਪ ਵੀ ਉਹਦੇ 'ਚ ਡਿੱਗੀ ਜਾਓ। ਦੱਸਦਾ ਵਾਂ ਨਵ ਦੀ ਮਾਂ ਨੂੰ। ਨਵ ਦੀ ਮਾਂ,
ਹਾਂਜੀ।
ਉਰੇ ਆ ਇੱਕ ਮਿੰਟ।
ਬਹਿ ਜਾ ਇੱਥੇ।
ਕੀ ਗੱਲ, ਸੁੱਖ ਤਾਂ ਹੈ ਨਾ?
ਮੈਂ ਕਿਹਾ ਉਹ ਜਿਹੜੇ ਉਹਨਾਂ ਦੇ ਪਿੰਦਰ ਹੋਣਾ ਦੇ ਗੁਆਂਢੀ ਨਹੀਂ ਸੀ, ਉਹ ਬੰਦਾ ਜਿਹੜਾ ਸਾਨੂੰ ਮਿਲਦਾ ਮੁਲਦਾ ਹੁੰਦਾ ਕਈ ਵਾਰੀ ਜਾਈਏ ਤੇ, ਹਰਵੰਤ ਆ ਉਹਦਾ ਨਾਂ,
ਆਹੋ। ਆਹੋ। ਹਾਂ।
ਉਹਦਾ ਫੋਨ ਆਇਆ ਸੀ।
ਲੱਗਾ ਪਤਾ ਫਿਰ ਨਵ ਦਾ ਕੋਈ?
ਨਵ ਦਾ ਕਿੱਥੇ ਪਤਾ ਲੱਗਾ ਵਾ, ਪਿੰਦਰ ਦੀ ਭੈਣ ਮਰ ਗਈ ਜੱਸ।
ਹਾਂ। ਹਾਏ ਹਾਏ, ਜੱਸ ਉਹਨੂੰ ਕੀ ਹੋਇਆ?
ਪਤਾ ਨਹੀਂ, ਕਹਿੰਦਾ ਕੋਈ ਖਾ ਖੂ ਲਿਆ ਆਂਦੇ।
ਹਾਏ, ਉਹ ਤੇ ਚਲਾਕ ਬੜੀ, ਨਾਲੇ ਉਹਦੀ ਮਾਂ ਵੀ ਇੰਨੀ ਚਲਾਕ, ਤੇ ਉਹਨੇ ਇਹ ਕੰਮ ਕਿੱਦਾਂ ਕਰ ਲਿਆ?
ਇਹ ਤਾਂ ਹੁਣ ਰੱਬ ਜਾਣੇ ਕਿੱਦਾਂ ਕਰ ਲਿਆ। ਮੈਨੂੰ ਕਹਿਣ ਡਿਆ ਤੁਹਾਨੂੰ ਇਹਨਾਂ ਫੋਨ ਨਹੀਂ ਕੀਤਾ। ਮੈਂ ਕਿਹਾ ਉਹਨੂੰ ਤਾਂ ਕਿਸੇ ਨੇ ਨਹੀਂ ਦੱਸਿਆ, ਮੈਂ ਕਿਹਾ ਤੇਰੇ ਕੋਲ ਪਤਾ ਲੱਗਾ ਵਾ।
ਦੱਸ, ਚਲੋ ਓਦਾਂ ਹੋਇਆ ਤੇ ਮਾੜਾ ਵਾ, ਪਰ ਇਹ ਆ ਵੀ ਸਾਡੀ ਧੀ ਨੂੰ ਦੁਖੀ ਕੀਤਾ ਸੀ।
ਉਹੀ ਤਾਂ ਮੈਂ ਸੋਚਣ ਡਿਆ ਹਾਂ, ਦੁੱਖ ਵੀ ਆਉਣ ਡਿਆ ਵਾ ਤੇ ਗੁੱਸਾ ਵੀ ਆਉਂਦਾ ਵਾ।
ਤੇ ਰੱਬ ਦੇ ਉੱਤੇ ਵੇਂਦਾ ਹੀ ਆ ਨਾ।
ਇਹ ਸਾਡੀ ਦੇ ਨਹੀਂ ਬਣੇ ਤੇ ਵੇਖ ਲੈ ਇਹਨਾਂ ਦੀ ਆਪਣੀ ਵੀ ਉਦਾਂ ਹੀ ਗਈ।
ਕਿੰਨਾ ਮਾੜਾ ਹੋਇਆ ਓਦਾਂ ਹੈ।
ਪਹਿਲਾਂ ਤਲਾਕ ਹੋ ਗਿਆ ਸੀ, ਝਗੜਾ ਹੀ ਪਿਆ ਰਿਹਾ ਤੇ ਹੁਣ ਰਹਿੰਦਿਆਂ ਖੁੰਦਿਆਂ ਉਦਾਂ ਹੀ ਮਰ ਗਈ ਹੈਂ। ਉਦਾਂ ਮੈਂ ਨਾ ਮਾਵਾਂ ਧੀਆਂ ਦੀ ਸੁਲਾਹ ਬੜੀ ਸੀ, ਚੱਕਰ ਕੀ ਪਿਆ ਹੋਊਗਾ?
ਮੈਂ ਤਾਂ ਆਪ ਹੈਰਾਨ ਹੋ ਗਈ ਹਾਂ, ਮੈਂ ਤਾਂ ਅਜੇ ਵੀ ਯਕੀਨ ਨਹੀਂ ਆਉਂਦਾ ਵੀ ਇਹ ਸੱਚ ਹੋਊਗਾ ਤੇ ਕਿਸੇ ਨੇ ਜਾਣ ਕੇ ਤਾਂ ਨਹੀਂ ਕਹਿ ਛੱਡਿਆ।
ਮੈਂ ਕਿਹਾ ਜਾਣਾ ਚਾਹੀਦਾ ਵਾ ਇੱਕ ਵਾਰੀ ਕਿ ਨਹੀਂ?
ਮੈਂ ਕਿਹਾ ਇੱਕ ਵਾਰੀ ਫੋਨ ਕਰਕੇ ਫੇਰ ਪੁੱਛ ਲੈ ਵੀ ਭਰਾ ਕਿਤੇ ਸਾਨੂੰ ਮਜ਼ਾਕ ਹੀ ਨਾ ਕਰ ਛੱਡਿਓ।
ਉਹ ਨਹੀਂ, ਇਹੋ ਜਿਹਾ ਝੂਠ ਥੋੜਾ ਕੋਈ ਬੋਲਦਾ ਹੁੰਦਾ ਵਾ, ਐਡਾ ਵੱਡਾ ਨਹੀਂ ਝੂਠ ਕੋਈ ਬੋਲਦਾ।
ਜੀਤ ਨਹੀਂ ਕਰਦਾ ਜਾਣ ਨੂੰ, ਪਰ ਹੁਣ ਕੰਮ ਹੈ ਇਹੋ ਜਿਹਾ, ਜਾਣਾ ਵੀ ਪੈਣਾ।
ਚੱਲ ਵੇਖਦੇ ਹਾਂ, ਮਾੜਾ ਜਿਹਾ ਹੋ ਆਉਂਦੇ ਆ, ਸੱਚੇ ਮੱਥੇ ਲੱਗਣਾ ਚਾਹੀਦਾ ਇਹੋ ਜਿਹੇ ਟਾਈਮ ਤੇ ਹੈਂ।
ਹੋਰ।
ਬਾਕੀ ਨਾਲੇ ਜਾਵਾਂਗੇ, ਨਾਲੇ ਹਿਰਖ ਕਰ ਆਵਾਂਗੇ, ਨਾਲੇ ਹੋ ਸਕਦਾ ਕੋਈ ਕੋਈ ਮਾੜੀ ਮੋਟੀ ਗੱਲ ਨਾ ਉਹ ਬਾਰੇ ਪਤਾ ਲੱਗੇ।
ਚਲੋ ਫਿਰ ਕੋਈ ਨਹੀਂ, ਜੇ ਕਹਿੰਦੇ ਆ ਮੁੰਡਾ ਫਿਰ ਗੁਆਂਢੀਆਂ ਦੇ ਘਰ ਛੱਡ ਜਾਂਗੀ, ਫਿਰ ਹੁਣ ਉਹਨੂੰ ਨਾਲ ਥੋੜਾ ਕਰਨਾ, ਇੰਨੀ ਗਰਮੀ 'ਚ ਬਿਮਾਰ ਹੋ ਜਾਏਗਾ।
ਚੱਲ ਉਹਨੂੰ ਸਕੂਲੋਂ ਆ ਲੈਂਦੇ ਹਾਂ ਤੇ ਫਿਰ ਵੇਖ ਲੈਂਦੇ ਹਾਂ, ਨਾ ਉਹ ਤੇ ਫਿਰ ਜਾਵਾਂਗੇ ਹੈਂ।
ਹਾਂ। ਆਹੋ, ਚਲੋ ਕੋਈ ਨਹੀਂ ਫਿਰ।
ਉਹਨੂੰ ਆ ਲੈਂਦੇ, ਉਹਨੂੰ ਰੋਟੀ ਰਾਟੀ ਖਵਾਲ ਕੇ ਨਾ।
ਮੈਂ ਰੋਟੀ ਬਣਾ ਲੈਂਦੀ ਆ ਉਹਦੇ ਆਉਂਦਿਆਂ ਨੂੰ।
ਆਹੋ, ਤੇ ਫਿਰ ਮਾਰ ਆਉਂਦੇ ਹਾਂ ਗੇੜਾ।